ਚੱਲਦਾ ਏ ਤੁਹਾਡੇ ਮਜ਼ਾਕ ਹਨਾ, ਤੁਹਾਡੇ ਕਮੈਂਟਾਂ ਦੇ ਚੱਕਰ 'ਚ ਜੇ ਸਾਡੀ ਲੜਾਈ ਪੈ ਜੇ ਭਲਾ ਹਨਾ, ਵੀ ਬਚ ਵੀ ਗਈ ਲੜਾਈ ਪੈਣ ਤੋਂ।
ਹੋਰ।
ਚਲੋ ਲੜਾਈ ਤਾਂ ਮੈਂ ਪਹਿਲਾਂ ਵੀ ਦੱਸਿਆ ਪੈਂਦੀ ਨਹੀਂ ਹੈਗੀ, ਪਰ ਬੰਦਾ ਚੁੱਪ ਚੁਪੀਤੇ ਹਨਾ ਅਹ, ਬੋਲਣ ਤੇ ਹਟ ਵੀ ਜਾਂਦਾ ਕਈ ਵਾਰ ਹਨਾ। ਜਿਵੇਂ ਅਸੀਂ ਅਸੀਂ ਆ, ਸਾਡੀ ਗੱਲ ਇਹ ਆ ਵੀ ਅਸੀਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਹੋਰ।
BOPARAI ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਅਸੀਂ ਬਣਾਉਣ ਲੱਗੇ ਆ ਪਰੌਂਠੇ। ਅੱਜ ਆਲੂ ਵਾਲੇ ਪਰੌਂਠੇ ਬਣਾਉਣੇ ਆ ਤੇ ਆਲੂ
ਪੈ ਜਾਣਗੇ ਮੈਨੂੰ ਲੱਗਦਾ ਇੱਕ ਚਾਹ।
ਕਿਹੜੇ ਨਹੀਂ ਪੈਂਦੇ, ਮਿੱਠੇ ਆਲੂ ਨਹੀਂ ਪੈਂਦੇ।
ਆਹ ਪੈਂਦੇ ਨੀ। ਜੋੜ ਜੋੜ ਕੇ ਰੋਟੀਆਂ ਬਣ ਲੈਣੀਆਂ ਆਦੀਆਂ।
ਅੱਜ ਅਸੀਂ ਦੂਜੀਆਂ ਰੋਟੀਆਂ ਬਣਾਵਾਂਗੇ ਜਿਹੜੀਆਂ ਦੋ ਵਾਲੀਆਂ ਹੁੰਦੀਆਂ, ਕਿਉਂਕਿ ਆਲੂ ਨਾ ਮਿੱਠੇ ਆ, ਜਿਹੜੇ ਮਿੱਠੇ ਆਲੂ ਹੁੰਦੇ ਨਾ ਉਹ ਪਤਲੇ ਹੁੰਦੇ ਨੇ।
ਉਹ ਪਤਲੇ ਹੁੰਦੇ ਨੇ। ਤੇ ਠੰਡੀ ਹਵਾ।
ਬਾਕੀ ਟਰਾਈ ਕਰਕੇ ਦੇਖੂੰਗੀਆਂ ਤਾਂ ਇੱਕ ਪਰੌਂਠਾ ਪਹਿਲਾਂ ਜੇ ਬਣ ਗਿਆ।
ਹਾਂ, ਜੇ ਬਣ ਗਿਆ। ਪਹਿਲਾਂ ਆਬੂ ਦਾ ਪਰੌਂਠਾ ਟਰਾਈ ਕਰਕੇ ਦੇਖਣਾ।
ਹੂੰ ਹੂੰ ਹਾਂ, ਜੇ ਬਣ ਗਿਆ ਤਾਂ ਪਾਵਾਂਗੇ।
ਉਹਦੇ ਚ ਘੱਟ ਪਾਉਂਦੇ ਹੁੰਦੇ ਆ ਨਾ ਆਪਾਂ।
ਹੁਣ ਇਹਨਾਂ ਨੂੰ ਛੇਤੀ ਛੇਤੀ ਖਤਮ ਕਰ ਲਈਏ ਅਸੀਂ।
ਕਿਉਂਕਿ ਉਹਨਾਂ ਨੂੰ ਟਾਈਮ ਲੱਗਦਾ ਹੈ, ਜਿਹੜੇ ਸਿੰਗਲ ਬਣਾਉਂਦੇ ਆ ਉਹ ਫਟਾਫਟ ਬਣ ਜਾਂਦੇ ਨੇ।
ਔਰ
ਹਨਾ।
ਅੱਜ ਹੈਗਾ ਜੀ ਗੜਬੜੇ ਵਾਲਾ ਦਿਨ ਹੈ।
ਆਬੂ।
ਕੀ
ਕਿਆ?
ਆਬੂ ਗੜਬੜਾ ਆਬੂ ਦਾ।
ਆਊ ਦਾ ਵੀ ਆਜੂ ਨਾਲੇ ਲੈ ਜੀ ਗੜਬੜਾ ਇਹਦਾ ਵੀ ਦੋਏ
ਅੱਗੂ ਚੱਕੀ ਖੇੜੀ ਜਾਊਗਾ। ਦੋਨੇ ਜਾਣੇ
ਕਿੱਥੇ?
ਲੈ ਲੈ ਜੀ ਗੜਬੜਾ
ਦੋਨੇ ਜਾਣੇ ਵਗ ਜਾਓ।
ਅਜਿੰਦ ਵੀ ਆਊ।
ਮੰਗਣ ਸ਼ਾਮ ਨੂੰ ਜਾਂਦੇ ਨਹੀਂ ਹੁੰਦੇ ਮੇਰੇ ਗੜਬੜੇ ਚ ਪੈਸੇ।
ਪਿਛਲੀ ਵਾਰ ਤੁਸੀਂ ਵੀਡੀਓ ਬਣਾ ਕੇ ਲਿਆਏ ਤੇ ਨਾ।
ਮੈਂ ਹਰਪ੍ਰੀਤ ਉਹਨਾਂ ਦੀ ਗਈ ਤੀ ਬਣਾਉਣ,
ਰਾਵੀ ਕੇ ਵੀ ਗਏ ਤੇ, ਉਹਨਾਂ ਦੇ ਵੀ ਗਏ ਤੇ ਦਿਲਪ੍ਰੀਤ ਕੇ ਮੈਂ ਵੀਡੀਓ ਦੇਖੀ ਹੋਰ।
ਗਈ ਤੀ। ਹਾਂ ਗਈ ਹੋਣੀ ਕਿਤੇ ਦਰਸ਼ਨ ਇਸ਼ਾਨ ਦੇ, ਹਾਂ ਉਹਨਾਂ ਦੇ ਵੀ ਗਈ ਤੀ।
ਉਹਨਾਂ ਦੇ ਵੀ ਗਏ ਤੇ ਉਹਨਾਂ ਦੇ ਇਸ਼ਾਨ ਕੇ ਹੋਰ।
ਹਾਂ ਮੈਨੂੰ ਲੱਗਦਾ ਮੈਂ ਗਈ ਤੀ ਫਿਰ,
ਹੋਰ ਮੈਨੂੰ ਯਾਦ ਆ।
ਆਬੂ ਵੀ ਜਾਊਗਾ।
ਕਿਉਂਕਿ ਮੈਂ ਇੱਕ ਸਾਲ ਨਹੀਂ ਮੈਂ ਬਣਾਈ ਤੀ, ਤੂੰ ਦੋ ਸਾਲ ਹੋ ਗਏ ਤੈਨੂੰ ਤਾਂ ਗੜਬੜਿਆਂ ਨੂੰ ਸਿਉਨੇ ਜਾਂਦੀ ਨੂੰ।
ਮੈਂ ਤਾਂ ਗੜਬੜੇ ਮੈਨੂੰ ਲੱਗਦਾ ਉਰੇ ਮਨਾਏ ਹੋਏ ਨਹੀਂ।
ਦੋ ਨਾ ਮਨਾਏ ਨਹੀਂ ਤਾਂ ਗੜਬੜੇ, ਕਿਉਂਕਿ ਕਰੂਏ ਨਾਲ ਦੀ ਨਾਲ ਆ ਜਾਂਦੇ ਆ, ਤੂੰ ਕਰੂਆਂ ਨੂੰ ਪਹਿਲਾਂ ਹੀ ਇੱਥੇ ਚੱਲ ਜਾਂਦੀ ਆ ਨਾ।
ਕਦੇ ਵੀ ਨਹੀਂ ਮਨਾਏ, ਪਹਿਲੀ ਵਾਰ ਮਨਾ ਰਹੀ ਹਾਂ ਮੈਂ।
ਉਹ ਫਿਰ ਗੜਬੜੇ ਵੀ ਦੁਸਹਿਰਾ ਵੀ ਮੇਰੇ ਖਿਆਲ ਤੇ ਪਿਛਲੇ ਸਾਲ ਤਾਂ ਮਨਾਇਆ ਤਾ ਦੁਸਹਿਰਾ, ਦੁਸਹਿਰੇ ਤੋਂ ਬਾਅਦ ਗਈ ਤੀ ਤੂੰ।
ਹਾਂ। ਦੁਸਹਿਰੇ ਤੇ ਬਾਅਦ ਜਾਂਦੀ ਹੁੰਦੀ ਆ।
ਹੂੰ ਗੜਬੜੇ ਉੱਥੇ ਹੀ ਮਨਾਏ ਤੇ।
ਇੱਕ ਕਰਵਾ ਚੌਥ ਮੈਂ ਉਰੇ ਮਨਾਏ ਤੇ, ਪਰ ਫਿਰ ਮੈਂ ਉਹ ਕਰ ਕਰਵਾ ਤੋਂ ਪਹਿਲਾਂ ਹੀ ਆਈ ਸੀ।
ਉਹ ਦੇਖੋ ਆ ਰਿਹਾ।
ਉਹ ਜਦ ਤੂੰ ਇੱਧਰ ਲੈ ਆਈ, ਉਹ ਜਦ ਤੂੰ ਤੇਰਾ ਵਿਆਹ ਹੋਇਆ ਤਾਂ ਜਦੇ।
ਹਾਂ।
ਲੋ ਜੀ ਹੁਣ ਧੂੰਆਂ ਉੱਠ ਰਿਹਾ ਏ, ਅਸੀਂ ਨਾ ਹੁਣ ਰੋਟੀ ਬਣਾ ਲਈਏ ਤੇ ਸ਼ਾਮ ਨੂੰ ਗੜਬੜਿਆਂ ਦਾ ਮੱਥਾ ਤਾਂ ਨਾ ਸ਼ਾਮ ਨੂੰ ਹੀ ਟਿਕੂਗਾ।
ਹੈ ਜਹਾਜ਼ ਤੂੰ ਦੇਖ ਲੈ ਫਿਰ ਜਾ। ਮਿਰਚਾਂ ਨੇ ਆਹ।
ਸੇਮੀਆਂ ਬਣਨਗੀਆਂ, ਅੱਜ ਸਾਡੇ ਨਵੀਆਂ ਸੇਮੀਆਂ ਪਹਿਲੀ ਵਾਰੀ ਬਣਨਗੀਆਂ ਜਿਹੜੀਆਂ ਇਸ ਸਾਲ ਬਣਵਾਈਆਂ ਏ।
ਭੁੰਨੀਆਂ ਚੱਲ।
ਲੋ ਜੀ ਮੈਂ ਨਾ ਬਸ ਜਿਹੜੇ ਉਹ ਦੋ ਤਿੰਨ ਕਮੈਂਟ ਆਏ ਸੀਗੇ ਤੇ
ਆਹੋ, ਮੈਂ ਕਹਿੰਦੀ ਮੈਂ ਜੇ ਆਲੂ ਵਾਧੂ ਨੇ ਰੱਖ ਲਿਓ।
ਹਾਂ, ਕੋਈ ਨੀ।
ਇੰਨੇ ਕੁ ਛੋਲੇ ਪਏ ਨੇ, ਉਹ ਭਿਓ ਦਾਂਗੇ ਸ਼ਾਮ ਨੂੰ ਹਨਾ। ਆ ਜਾ ਬੂ।
ਆਹੋ ਪਹਿਲਾਂ ਭੰਨ ਲਈਏ, ਭੰਨ ਕੇ ਫਿਰ ਨੂਣ ਮਿਰਚ ਸਾਰੇ ਦੇਖ ਲਾਂਗੇ।
ਹਾਂ,
ਜਾ ਉਧਰ ਵਗ ਜਾ, ਤੂੰ ਰੋਟੀ ਖਾ ਲਈ ਹੁਣ ਭੱਜ।
ਆ ਜਾ।
ਆਹ ਤਿੰਨ ਤਾਂ ਛੱਡੇ ਦਿੰਨੀ ਆ ਸਾਫ਼ ਹੀ ਹਨਾ, ਫਿਰ ਇਹ ਚੋਂ ਕੱਢ ਦੂੰਗੀ ਅੱਧੀ, ਇਹ ਚੋਂ ਨੂਣ ਮਿਰਚ ਰਲਾਉਣ ਤੇ ਪਹਿਲਾਂ ਕੱਢ ਦੂੰਗੀ, ਉਹ ਚੋਂ ਤਿੰਨ ਸਾਫ਼ ਛੱਡ ਦਿੰਨੀ ਆ।
ਹਾਂ, ਸ਼ਾਮ ਨੂੰ ਸਰ ਜੂਗਾ। ਹੈ। ਨੂੰ ਹਾਂ ਹਾਂ, ਉਹਨੂੰ ਵੀ ਤੇ ਫਿਰ ਦੁਪਹਿਰੇ ਨੂੰ ਰਲਾ ਲਿਓ ਤਾਜੇ ਚ।
ਆਹੋ।
ਹਾਂ ਛੋਲੇ ਥੋੜੇ ਜਿਹੇ ਵੱਧ ਭਿਓ ਲਿਓ, ਫਿਰ ਆਲੂ ਜਿਹੇ ਵਧੀਆ ਤਾਂ ਆਲੂ ਮਿੱਠੇ ਪਏ ਨੇ।
ਨਾ, ਜਿਹੜੇ ਪਏ ਨੇ ਜਿਹੜੇ ਪਏ ਨੇ ਬਸ ਉਹੀ ਭਿਓ ਲਾਂਗੇ।
ਹਾਂ
ਆਲੂ ਕਿੰਨੇ ਕੁ ਨੇ?
ਸਰ ਸ਼ਾਮ ਦਾ ਸਰ ਜੂਗਾ।
ਆਹੋ ਠੀਕ ਹੈ, ਬਸ ਆਹੀ ਬਹੁਤ ਹੈ।
ਜਿਹੜੇ ਪਏ ਨੇ ਉਹ ਭਿਓ ਦਨੀ ਆ। ਹਾਂ।
ਤੇ ਜਿਹੜੀ ਕੱਲ ਵਾਲੀ ਜਿਹੜੀ ਬੋਪਾਰਾਏ ਵੀਡੀਓਜ਼ ਚੈਨਲ ਤੇ ਦੋ ਤਿੰਨ ਕਮੈਂਟ ਆਏ ਸੀਗੇ, ਤੇ ਸੇਮ ਹੀ ਉਹੀ
ਆ ਜਾ ਛੋਲੇ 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 ਛੋਲੇ।
ਸੂਰਯ
ਦੋ ਮੈਨੂੰ ਆਏ ਤੇ ਮੇਰੇ ਚੈਨਲ ਤੇ ਕੱਲ। ਮੈਂ ਦੇਖੇ ਨਹੀਂ ਹੈਗੇ, ਦੋ ਦਿਨ ਹੋ ਗਏ। ਮੈਂ ਅੱਜ
ਜੇ ਕੋਈ ਇੱਕ ਜਾਣਾ ਕਰਦੇ ਉਹਨੂੰ ਦੇਖ ਕੇ ਬਾਰ ਬਾਰ ਹੋਰ ਦੂਜੇ ਵੀ ਕਰੀ ਜਾਂਦੇ ਨੇ।
ਹਾਂ, ਦੂਜੇ ਨਹੀਂ, ਕਈ ਕਰਦੇ ਵੀ ਨਹੀਂ, ਜਿਹੜੇ ਸਮਝਦਾਰ ਹੁੰਦੇ ਆ ਉਹ ਕਰਦੇ ਵੀ ਨਹੀਂ ਹੈਗੇ ਨਾ।
ਜਿਹੜੇ ਆਪਾਂ ਨੂੰ ਚੰਗੀ ਤਰ੍ਹਾਂ ਜਾਣਦੇ ਉਹ ਨਹੀਂ ਕਰਦੇ।
ਤੇ ਨਾ ਉਹ ਉਹ ਬਸ ਵੀ ਮੈਂ ਜਦ ਕੱਲ ਰਾਤ ਪੜ੍ਹੇ ਨੇ, ਮੈਂ ਤਾਂ ਆਪ ਵੀ ਕਮੈਂਟ ਮੈਂ ਜਿਹੜੇ ਬੋਪਾਰਾਏ ਵੀਡੀਓਜ਼ ਚੈਨਲ ਦੇ ਹੁੰਦੇ ਨੇ ਹਨਾ, ਉਹ ਮੈਂ ਘੱਟ ਹੀ ਪੜ੍ਹਦੀ ਹਾਂ, ਮੈਂ ਪੜ੍ਹਦੀ ਨਹੀਂ ਹੈਗੀ ਜ਼ਿਆਦਾਤਰ ਹਨਾ ਇੱਦਾਂ, ਕਿਉਂਕਿ ਕੰਮ ਵੀ ਐ ਹੁੰਦਾ ਵੀ ਕਈ ਵਾਰ ਜੀ ਵੀ ਟਾਈਮ ਨਹੀਂ ਮਿਲਦਾ ਹੈਗਾ। ਚਲੋ ਹਨਾ, ਮੇਰੇ ਮੈਂ ਤਾਂ ਪੜ੍ਹ ਲੈਂਦੀ ਹਾਂ ਸਾਰੇ, ਮੇਰੇ ਵੀ ਕਦੇ ਕਦਾਏ ਹੁੰਦਾ, ਜਿਵੇਂ ਮੈਂ ਜਿੱਤੇ ਮੇਰੇ ਤੇ ਆਏ ਨੇ ਜਿਹੜੇ, ਉਹ ਮੈਂ ਰਾਤ ਹੀ ਪੜ੍ਹੇ ਨੇ, ਮੈਂ ਉਹ ਤੋਂ ਪਹਿਲਾਂ ਪੜ੍ਹੇ ਨਹੀਂ ਹੈਗੇ। ਜੇ ਮੈਂ ਪੜ੍ਹੇ ਹੁੰਦੇ ਸ਼ਾਇਦ ਮੈਂ ਚੱਲ ਕੱਲ੍ਹ ਵੀਡੀਓ ਪਾ ਲੈਂਦੀ, ਪਰ ਐ ਤਾਂ ਵੀ ਉਹ ਉਹਨਾਂ ਨੇ ਉੱਧਰ ਕੀਤੇ ਹੋਏ ਤੇ ਵੀ ਤੁਹਾਡੀ ਜਠਾਣੀ ਹਨਾ ਜ਼ਿਆਦਾ ਓਵਰ ਸਮਾਰਟ ਆ, ਇਹ ਹੈ ਵੋ ਆ ਹਨਾ, ਓਵਰ ਸਮਾਰਟ ਹਨਾ, ਵੀ ਕੋਈ ਵੀਡੀਓ ਦੇਖ ਕੇ ਹੀ ਆਪਣੇ ਕੋਲ ਤੇ ਬਣਾ ਲੈਂਦੇ ਨੇ ਹਨਾ, ਵੀ ਓਵਰ ਸਮਾਰਟ ਕੌਣ ਹੈ।
ਆਈਆ
ਤੁਸੀਂ ਸਾ ਨਾਲੇ ਤੁਸੀਂ ਕਿਹੜੇ ਸਾਡੇ ਪਰਿਵਾਰ 'ਚ ਰਹਿ ਰਹੇ ਹੋਗੇ?
ਨਾਲੇ ਉਹ ਸਾਡੇ ਪਰਿਵਾਰ ਦੇ ਮੈਂਬਰ ਵੀ ਨਹੀਂ ਹੈਗੇ। ਚੰਗੀ ਤਰ੍ਹਾਂ ਜਾਣਦੇ ਨੀ ਸਾਨੂੰ, ਤੁਸੀਂ ਤਾਂ ਸਿਰਫ ਸਾਡੇ ਬਲੌਗ ਦੇਖਦੇ ਹੋ।
ਹਾਂ, ਤੁਸੀਂ ਆ ਦੋ ਦਸ ਪੰਦਰਾਂ ਮਿੰਟ ਦੀ ਵੀਡੀਓ ਦੇਖ ਕੇ ਕਹਿਣ ਲੱਗ ਜਾਂਦੇ ਹੋ, ਕੁਛ ਕੁਛ ਬੋਲਣ ਲੱਗ ਜਾਂਦੇ ਹੋ ਨਾ, ਐਦਾਂ ਨਾ ਬੋਲਿਆ ਕਰੋ।
ਜੱਜ ਕਰਨ ਲੱਗ ਜਾਂਦੇ ਹੋ।
ਕਈ ਮੇਰੀ ਨਾ ਪਹਿਲਾਂ ਅੱਧ ਵਿਚਾਲੇ ਗੱਲ ਰਹਿ ਗਈ ਸੀਗੀ, ਪਤਾ ਨਹੀਂ ਹੁਣ ਮੈਨੂੰ ਐ ਵੀ ਨਹੀਂ ਪਤਾ ਮੈਂ ਕਿੱਥੇ ਤੇ ਰੋਕੀ ਤੀ, ਕਿਉਂਕਿ ਅਸੀਂ ਕੰਮ ਲੱਗ ਗਏ ਤੇ ਕਮੈਂਟ ਦੀ ਉਹ ਵੀ ਐਦਾਂ ਨਾ ਹਨਾ ਪਲੀਜ਼ ਕਮੈਂਟ ਕਰਿਆ ਕਰੋ ਸਾਡੇ ਪਰਿਵਾਰ ਇੱਥੇ ਤੋਂ ਹੀ, ਵੀ ਤੁਸੀਂ ਸਾਡੇ ਪਰਿਵਾਰ 'ਚ ਰਹਿੰਦੇ ਹੋ, ਵੀ ਮੈਂ ਹਨਾ ਵੀ ਐਦਾਂ।
ਕਮੈਂਟ ਦੀ ਗੱਲ ਕਰ ਰਹੇ ਤੇ। ਐ ਕਰ ਰਹੇ ਤੇ ਮੈਂ ਦੱਸਦੀ ਹਾਂ ਕਿੱਥੋਂ ਰੋਕੀ ਤੀ ਮੈਂ ਵੀ ਵੀ ਤੁਸੀਂ ਸਾਨੂੰ ਮੈਂ ਕਰ ਰਹੀ ਲਾਸਟ ਗੱਲ ਆ ਤੀ ਵੀ ਵੀ ਇੰਨੀ ਚੰਗੀ ਤਰ੍ਹਾਂ ਤੁਸੀਂ ਜਾਣਦੇ ਨੀ ਵੀ ਬਿਨਾਂ ਜਾਣ।
ਇਹ ਇੱਕ ਦੂਏ ਨੂੰ ਹਜ਼ਾਰ ਵਾਰੀ ਗੱਲ ਦੱਸ ਲਈ ਵੀ ਮਜ਼ਾਕ ਚੱਲਦਾ ਏ। ਤੁਹਾਡੇ ਮਜ਼ਾਕ ਹਨਾ, ਤੁਹਾਡੇ ਕਮੈਂਟਾਂ ਦੇ ਚੱਕਰ 'ਚ ਜੇ ਸਾਡੀ ਲੜਾਈ ਪੈ ਜੇ ਭਲਾ ਹਨਾ, ਵੀ ਬਚ ਵੀ ਗਈ ਲੜਾਈ ਪੈਣ ਤੋਂ।
ਹੋਰ।
ਚਲੋ ਲੜਾਈ ਤਾਂ ਮੈਂ ਪਹਿਲਾਂ ਵੀ ਦੱਸਿਆ ਪੈਂਦੀ ਨਹੀਂ ਹੈਗੀ, ਪਰ ਬੰਦਾ ਚੁੱਪ ਚਪੀਤੇ ਹਨਾ ਬੋਲਣ ਤੇ ਹਟ ਵੀ ਜਾਂਦਾ ਕਈ ਵਾਰ ਹਨਾ।
ਹੋਰ।
ਜਿਵੇਂ ਅਸੀਂ ਅਸੀਂ ਆ, ਸਾਡੀ ਗੱਲ ਇਹ ਆ ਵੀ ਅਸੀਂ ਨਾ ਜੇ ਸਾਨੂੰ ਕੋਈ ਗੱਲ ਨਹੀਂ ਪਸੰਦ ਆਉਂਦੀ ਤਾਂ ਅਸੀਂ ਚੁੱਪ ਚਪੀਤੇ ਬੋਲਣ ਤੇ ਹਟ ਜਾਂਦੇ ਹਾਂ, ਪਰ ਲੜਦੇ ਤਾਂ ਨਹੀਂ ਹੈਗੇ। ਪਰ ਤੁਹਾਡੇ ਚੱਕਰਾਂ 'ਚ ਹਨਾ ਕੋਈ ਕਿਸੇ ਦੀ ਲੜਾਈ ਵੀ ਪੈ ਸਕਦੀ। ਜਿਹੜੇ ਗਲਤ ਆਉਂਦੇ ਆ, ਸਾਰੇ ਨਹੀਂ, ਸਾਰੇ ਬਹੁਤ ਵਧੀਆ ਏ, ਸਾਰੇ ਵਿਊਵਰਸ ਸਬਸਕ੍ਰਾਈਬਰ ਹਨਾ।
ਦੋ ਤਿੰਨ ਕਰਦੇ ਨੇ, ਨਾਲੇ ਅਣਜਾਣ ਲੋ ਅਣਜਾਣ ਨੇ ਹਨਾ, ਆਪਾਂ ਇੰਨੀ ਚੰਗੀ ਤਰ੍ਹਾਂ ਜਾਣਦੇ ਵੀ ਨੀ।
ਇਹ ਵੀ ਇਹ ਪਤਾ ਕਿਉਂ ਕਰਦੇ ਆ, ਮੈਂ ਦੱਸਦੀ ਆ। ਜਿਨ੍ਹਾਂ ਨੂੰ ਜਿਹਦੇ ਵਲੌਗ ਪਸੰਦ ਆਉਂਦੇ ਆ, ਜਿਹਨੂੰ ਜਿਹੜਾ ਇਨਸਾਨ ਪਸੰਦ ਹੁੰਦਾ ਹਨਾ, ਉਹ ਉਹ ਦੂਜੇ ਦੇ ਖਿਲਾਫ ਕਮੈਂਟ ਕਰਦੇ ਨੇ ਹਨਾ। ਜੇ ਤੁ ਤੁਹਾਨੂੰ BOPARAI ਵੀਡੀਓਜ਼ ਦੀਆਂ ਵੀਡੀਓ ਪਸੰਦ ਆ, ਬੋਪਾਰਾਏ ਮੇਰੀਆਂ ਨਹੀਂ ਪਸੰਦ, ਤੁਸੀਂ ਉਹ ਦੇਖ ਲਓ, ਮੇਰੀਆਂ ਨਾ ਦੇਖੇ ਕਰੋ ਜਿਹੜੇ ਬੰਦਾ ਤੁਸੀਂ ਦੇਖਣਾ।
ਕਮੈਂਟ ਨਾ ਕਰੋ ਪਰ।
ਪਰ ਆਹ ਗਲਤ ਮਲਤ ਕਮੈਂਟ ਨਾ ਕਰਿਆ ਕਰੋ ਇਹਦੇ ਦੇ ਚੱਕਰ 'ਚ ਹਨਾ। ਜਿਵੇਂ ਪਿੰਡਾਂ 'ਚ ਨਹੀਂ ਹੁੰਦੀਆਂ ਤੀਵੀਆਂ ਕਈ ਲੜਾਈਆਂ ਪਵਾਉਣ ਵਾਲੀਆਂ, ਉਹ ਕਮੈਂਟਾਂ 'ਚ ਵੀ ਅੱਧੀਆਂ ਤੀਵੀਆਂ ਲੜਾਈਆਂ ਪਵਾਉਣ ਵਾਲੀਆਂ ਹੁੰਦੀਆਂ ਨੇ। ਹੋਰ ਵੀ ਏਦਾਂ ਕਿਸੇ ਦਾ ਉਹ ਨਾ ਕਰਿਆ ਕਰੋ, ਕਿਉਂਕਿ ਕਮੈਂਟ ਬੁਰੇ ਲੱਗਦੇ ਆ। ਹੁਣ ਜਿਹੜਾ ਬੰਦਾ ਜਿਸ ਤਰ੍ਹਾਂ ਦਾ ਹੋਊਗਾ ਹੀ ਨਹੀਂ ਹਨਾ, ਤੁਸੀਂ ਗਲਤ, ਉਹ ਗੱਲ ਬੁਰੀ ਲੱਗਦੀ ਆ ਹਨਾ।
ਫੇਰ ਉਹਨੂੰ ਬੁਰੇ ਲੱਗਦੀ ਆ ਉਹ ਗੱਲ। ਜੇ ਮੈਨੂੰ ਕੋਈ ਕਰੂਗਾ, ਮੈਨੂੰ ਵੀ ਤਾਂ ਲੱਗਦੇ ਨੇ।
ਹਾਂ, ਕੋ ਵੀ ਐਵੇਂ ਆ ਵੀ ਕੋਈ ਚਤੁਰ ਚਲਾਕ ਨਹੀਂ ਹੁੰਦਾ, ਸਾਰੇ ਹੀ ਹੁੰਦੇ ਨੇ ਚਤੁਰ ਚਲਾਕ ਹਨਾ, ਕੋਈ ਉਹ ਐ ਨਹੀਂ ਕਹਿ ਸਕਦੇ ਦੁਨੀਆ ਸਾਰੀ।
ਜਿਵੇਂ ਮੈਂ ਮੈਂ ਇੱਕ ਵਾਰ ਦਿੱਤਾ ਸੀਗਾ ਰਿਪਲਾਈ ਉਹਨੂੰ, ਜਿਹੜੀ ਮੈਨੂੰ ਕਰਦੀ ਹੁੰਦੀ ਇੱਕ।
ਹਾਂ, ਤਲਵਿੰਦਰ ਕੌਰ।
ਹਾਂ।
ਚਤੁਰ ਚਲਾਕ ਸਾਰੇ ਹੀ ਹੁੰਦੇ ਆ, ਕੋਈ ਹਨਾ ਉਹ ਨਹੀਂ ਹੁੰਦਾ।
ਜਿਵੇਂ ਉਹ ਮੈਨੂੰ ਕਹਿੰਦੀ ਹੁੰਦੀ ਹੈ ਮਨਦੀਪ ਬਹੁਤ ਤੇਜ਼ ਆ, ਫਿਰ ਮੈਨੇ ਮੈਂ ਮੈਂ ਵੀ ਤਾਂ ਇਹੀ ਰਿਪਲਾਈ ਦਿੱਤਾ ਤਾ ਵੀ ਅੱਜ ਕੱਲ ਸਾਰੇ ਤੇਜ਼ ਨੇ, ਵੀ ਕੋਈ ਚੰਗਾ ਭਲਾ ਨਹੀਂ ਹੈਗਾ।
ਹਾਂ ਹਾਂ, ਵੀ ਤੇਜ਼ ਸਾ ਹਾਂ, ਵੀ ਉਹ ਦਿਮਾਗ ਸਾਰਿਆਂ 'ਚ ਹੁੰਦਾ, ਕੋਈ ਬੋਲ ਜੇ ਕੋਈ ਬੋਲਾ ਬਾਜਾ ਹੋਊਗਾ ਤਾਂ ਸ਼ਾਇਦ ਬੋਲਾ ਬਾਜਾ ਉਹ ਆਪਣੀ ਜ਼ਿੰਦਗੀ 'ਚ ਕੁਝ ਕਰਦਾ ਨਹੀਂ ਹੋਊਗਾ ਹਨਾ।
ਇਹਨੂੰ ਹੱਥ ਨਾਲ ਲਾਈ, ਗਰਮ ਆ।
ਠੀਕ ਹੈ। ਔਰ ਤੇ ਤੁਸੀਂ ਬਾਰ-ਬਾਰ ਏਦਾਂ ਨਾ ਕਰੋ। ਔਰ ਜਿੱਥੇ ਕੰਮ ਦੀ ਗੱਲ ਹੈ ਵੀ ਹਾਂ ਕੰਮ ਚੋਰ ਹੈ, ਹੈਂ ਕੰਮ ਚੋਰ ਹੈ, ਕੰਮ ਕੌਣ ਕਿੰਨਾ ਕਰਦਾ ਏ ਹਨਾ, ਜਾਂ ਕਿਹਦੀ ਕਦ ਉਹ ਹੁੰਦੀ ਹੈ ਹਨਾ। ਇਹ ਤੁਸੀਂ ਪਰ ਆ ਆਹ ਮੇਨ ਗੱਲਾਂ ਸਾਰੀਆਂ ਨਾ ਪਰਿਵਾਰ 'ਚ ਰਹਿਣ ਵਾਲੀਆਂ, ਚਾਰ ਦਿਨ ਕੱਟ ਕੇ ਦੇਖੋ, ਦਸ ਦਿਨ ਕੱਟੋ ਤੁਹਾਨੂੰ।
ਵੀਡੀਓ ਤਾਂ ਹੁਣ ਪੰਦਰਾਂ ਵੀਹ ਮਿੰਟ ਦੀ ਵੀਡੀਓ ਹੁੰਦੀ ਆ ਸਾਰੇ ਦਿਨ ਦੀ।
ਹਾਂ, ਉਹ 'ਚ ਜੇ ਆਪਾਂ ਦੂਜੇ ਬੰਦੇ ਦਾ ਹੀ ਕੰਮ ਦਿਖਾਈ ਜਾਂਦੇ ਆ, ਫਿਰ ਇਹਦਾ ਮਤਲਬ ਵੀ ਕੰਮ ਉਹੀ ਇੱਕੋ ਬੰਦਾ ਕਰਦਾ ਏ, ਮੈਂ ਕਰਦੀ ਹੋਈ ਨਹੀਂ ਹੈਗੀ।
ਜਿਵੇਂ ਪਹਿਲਾਂ ਜਦ ਮੈਂ ਬਲੌਗ ਬੰਦ ਕਰਤੇ ਤੇ ਮੈਨੂੰ ਕਹੇ ਕਰਦੇ ਸੀ ਵੀ ਉਹ ਤਾਂ ਕੰਮ ਹੀ ਨਹੀਂ ਕਰਦੀ ਹੈਗੀ।
ਹਾਂ, ਵੀ ਤੂੰ ਤੁਹਾਡੀ ਦਰਾਣੀ ਨਹੀਂ ਕਰਦੀ। ਹਾਂ, ਫਿਰ ਮੈਂ ਮੈਂ ਵੀਡੀਓ ਪਾਈ ਵੀ ਤੀ ਵੀ ਉਹ ਕਰਦੀ ਹੈ, ਵੀ ਜੇ ਉਹ ਵਲੌਗ ਨਹੀਂ ਬਣਾਉਂਦੀ, ਦਿਖਦੀ ਨਹੀਂ, ਤਾਂ ਇਹਦਾ ਮਤਲਬ ਉਹ ਕਰਦੀ ਨਹੀਂ।
ਹਾਂ।
ਮੈਂ ਵੀਡੀਓ ਪਾਈ ਤੀ।
ਬਸ ਆਹੀ ਆਪਣੇ ਕੋਲੇ ਆ, ਬੈਠੇ ਆ, ਅੰਦਾਜ਼ਾ ਲਾਈ ਜਾਂਦੇ ਨੇ, ਆਪਣੇ ਦਿਮਾਗ ਚ ਲਾਈ ਜਾਂਦੇ ਨੇ।
ਹਾਂ ਹਾਂ, ਮੈਂ ਵੀ ਉਸ ਟਾਈਮ ਵੀ ਮੈਂ ਕਿਹਾ ਤਾਂ ਵੀ ਹਾਂ ਵੀ ਉਹ ਕਰਦੀ ਹੈ, ਵੀ ਵੀਡੀਓ ਨਹੀਂ ਪਾਉਂਦੀ, ਇਹਦਾ ਮਤਲਬ ਐ ਨਹੀਂ ਵੀ ਉਹ ਕੰਮ ਨਹੀਂ ਕਰਦੀ, ਵੀ ਕਰਦੀ ਹੈ।
ਹਾਂ। ਮੈਨੂੰ ਵੀ ਤਾਂ ਕਿੰਨੇ ਨੈਗੇਟਿਵ ਜਰ ਕਮੈਂਟ ਬਹੁਤ ਆਉਂਦੇ ਤੇ ਕਿੰਨਿਆਂ ਨੇ ਕਰੇ ਤੇ ਬਹੁਤ ਜਣਿਆਂ ਨੇ।
ਤੁਹਾਨੂੰ ਕੀ ਪਤਾ ਹੁਣ ਵੀ ਘਰ 'ਚ ਰਹਿ ਕੇ ਪਤਾ ਲੱਗੂਗਾ ਵੀ ਕੰਮ ਕਿਹੜਾ ਕਿਸ ਕਦੋਂ ਕੰਮ ਕਰਦਾ। ਹੁਣ ਜੇ ਦੂਜੇ ਬੰਦੇ ਨੂੰ ਕੰਮ ਕਰਦੇ ਨੂੰ ਦਿਖਾਈ ਜਾਓਗੇ ਤਾਂ ਇਹਦਾ ਮਤਲਬ ਐ ਥੋੜੀ ਵੀ ਕੰਮ ਉਹੀ ਕਰਦਾ, ਦੂਜਾ ਕਰਦਾ ਹੀ ਨਹੀਂ ਹੈਗਾ।
ਹੋਰ।
ਇੱਕ ਨਾ ਇਸ ਤਰ੍ਹਾਂ ਨਾ ਬੋਲਿਆ ਕਰੋ। ਔਰ ਦੇਖੋ ਪਰਵਾਹ ਤਾਂ ਚਲੋ ਹੁੰਦੀ ਨਹੀਂ ਹੈਗੀ, ਮੈਨੂੰ ਪਰਵਾਹ ਤਾਂ ਕਿਸੇ ਦੀ ਵੀ ਨਹੀਂ ਹੈਗੀ ਹਨਾ। ਤੁਸੀਂ ਕਿੰਨਾ ਕੁ ਜਾਣਦੇ ਹੋ ਪਰਿਵਾਰ ਨੂੰ ਹਨਾ।
ਹੋਰ।
ਪਰ ਐਵੇਂ ਆ ਵੀ ਥੋੜਾ ਜਿਹਾ ਆਪਣੇ ਵੀ ਕਿਸੇ 'ਚ ਲੜਾਈ ਝਗੜੇ ਵੀ ਹੋ ਜਾਂਦੇ ਨੇ। ਇਹਦਾ ਮਤਲਬ ਜੇ ਤੂੰ ਤੁਸੀਂ ਇੱਧਰ ਕਰਦੇ ਹੋ ਤਾਂ ਤੁਸੀਂ ਹੋਰ ਲੋਕਾਂ ਦੇ ਵੀ ਵਲੌਗ ਦੇਖਦੇ ਹੋਣੇ, ਉੱਧਰ ਵੀ ਜਾ ਕੇ ਕਰਦੇ ਹੋਣੇ। ਇਸ ਤਰ੍ਹਾਂ ਨਾ ਗਲਤ ਮਲਤ ਕਮੈਂਟ ਕਰਿਆ ਕਰੋ। ਘਰ 'ਚ ਰਹਿ ਕੇ ਹੀ ਪਤਾ ਲੱਗਦਾ ਹੁੰਦੀ ਘਰ ਦੀ ਗੱਲ ਹਮੇਸ਼ਾ।
ਮੈਂ ਤੋਂ ਬਾਅਦ ਉਹਦੀ ਪਾ ਦੂੰ ਹੁਣ, ਅਬੂ ਦੀ ਪਾ ਦੂੰ।
ਹਾਂ, ਤੇ ਹੁਣ ਜ਼ਿਆਦਾ ਨਾ
ਬਸ ਰੋਟੀ
ਹਾਂ।
ਬੋਲਦੇ ਹੋਏ ਅਸੀਂ ਲਾ ਰਹੇ ਹਾਂ ਜੀ ਪਰੌਂਠੇ ਲਾ ਲਈਏ, ਕਿਉਂਕਿ ਜੇ ਗੱਲਾਂ ਲੰਬੀਆਂ ਮਾਰੀਏ ਫਿਰ ਰੋਟੀ ਨਹੀਂ
ਚਲੋ ਬਣਾਓ ਰੋਟੀ। ਜੂਬੀ ਲੈ ਕੇ ਆ।
ਪਰੌਂਠੇ ਰਹਿ ਜਾਣਗੇ।
ਲੱਗਦੀ। ਚੱਲ ਕੁਛ ਨਹੀਂ ਹੁੰਦਾ। ਲੋ ਜੀ, ਅੱਜ ਅਸੀਂ ਇਹ ਸਬਜ਼ੀ ਦਾ ਤੜਕਾ ਅੰਦਰੇ ਲਾ ਰਹੇ ਹਾਂ। ਬਾਹਰ ਆ ਗਈ ਬਾਰਿਸ਼।
ਮੀ
ਬਾਰਿਸ਼, ਮੈਂ ਤਾਂ ਬਾਰਿਸ਼ ਬੋਲੂੰਗੀ।
ਮੈਂ ਤਾਂ ਨਹੀਂ ਬੋਲੂੰਗੀ।
ਚੱਲ ਮੈਂ ਤਾਂ ਰੇਨ ਬੋਲ ਦਿੰਦੀ ਹਾਂ ਫਿਰ ਇੰਗਲਿਸ਼ 'ਚ, ਕਿਉਂਕਿ ਬਾਹਰ ਪਾਥੀਆਂ ਨਹੀਂ ਹੈਗੀਆਂ ਸਾਡੇ, ਪਾਥੀਆਂ ਖਤਮ ਹੋ ਗਈਆਂ।
ਪਾਥੀਆਂ ਖਤਮ ਹੋ ਗਈਆਂ।
ਫਿਰ ਤਾਂ ਕਰਕੇ ਤੜਕਾ ਲਾ ਕੇ ਬਸ ਇਹਨੂੰ ਸਬਜ਼ੀ ਨੂੰ ਫਿਰ ਬਾਹਰੇ ਚੁੱਲ੍ਹੇ ਤੇ ਰੱਖਿਆ ਆਵਾਂਗੇ।
ਬਾਹਰ ਹੀ ਰੱਖਣਾ
ਆਲੂ ਛੋਲਿਆਂ ਦੀ ਸਬਜ਼ੀ ਬਣ ਰਹੀ ਅੱਜ। ਅੱਜ ਆਲੂ ਨਾ ਸਾਡੇ ਇਸ ਵਾਰ ਗਲਤੀ ਨਾਲ ਮਿੱਠੇ ਜਿਹੇ ਆ ਗਏ ਤੇ ਸਾਨੂੰ ਜਮਾ ਪਸੰਦ ਨਹੀਂ ਆਏ। ਸਵੇਰੇ ਪਰੌਂਠੇ ਬਣਾਏ, ਬਿਲਕੁਲ ਵਧੀਆ ਨਹੀਂ ਲੱਗੇ ਕਿਸੇ ਨੂੰ ਵੀ ਪਰਿਵਾਰ 'ਚ, ਹਨਾ।
ਨਾ ਜਿਹਨੇ ਤਿੰਨ ਖਾਂਦੇ ਤੇ ਉਹਨਾਂ ਨੇ ਦੋ ਖਾਦੇ ਨੇ।
ਦੋ ਖਾਦੇ ਬਸ, ਇੱਕ ਆਏ ਆ ਵੀ ਢਿੱਡ ਭਰਨ ਲਈ ਰੋਟੀ ਖਾ ਲਈ ਹਨਾ, ਪਰ ਜਮਾ ਧੇਲੇ ਦੀ ਨੇ ਤੇ ਮਿੱਠੇ ਆਲੂ ਹੋਰ ਕਿੱਥੇ।
ਇੱਕ ਇੱਕ ਸਾਰਿਆਂ ਨੇ ਘਟਾਤਾ। ਹੋਰ। ਮਿੱਠੇ ਨੇ, ਮਿੱਠੇ ਆਲੂ ਵੀ ਸਵਾਦ ਲੱਗਦੇ ਨੇ।
ਤੇ ਮੈਂ ਨਾ ਹਜੇ ਸਵੇਰ ਦਾ ਨਾ ਇੰਨਾ ਮੌਸਮ ਠੰਡਾ, ਮੈਂ ਨਹਾਈ ਵੀ ਨਹੀਂ ਹਜੇ ਸਵੇਰ ਦੀ।
ਮੈਂ ਨਹਾਈ ਨਹੀਂ, ਮੈਂ ਹੁਣ ਨਹਾਉਂਗੀ, ਫਰੈਸ਼ ਹੋਊਂਗੀ ਹੁਣ ਮੈਂ।
ਮੇਰਾ ਤਾਂ ਕੰਮ ਅੱਧ ਵਿਚਾਲੇ ਪਿਆ ਹੈ।
ਹੈ?
ਕੰਮ ਮੇਰਾ ਤਾਂ ਅੱਧ ਵਿਚਾਲੇ ਪਿਆ।
ਕਿਹੜਾ ਕੰਮ ਪਿਆ ਤੇਰਾ?
ਮਸ਼ੀਨ ਵਾਲਾ ਇੱਕ, ਪ੍ਰੈਸ ਵਾਲਾ।
ਅੱਛਾ, ਲਾਈਟ ਵੀ ਭੱਜ ਗਈ, ਲਾਈਟ ਭੱਜ ਗਈ।
ਲੈਟ ਨਹੀਂ ਹੈਗੀ। ਲੈਟ ਇੱਕ ਵਜੇ ਦੀ ਭੱਜੀ ਹੋਈ ਆ।
ਹੋਰ ਅੱਖਾਂ ਦੀ ਰੋਸ਼ਨੀ ਜਿਹਦੀ ਤੇਜ਼ ਹੈ, ਉਹੀ ਦੇਖ ਸਕਦਾ ਹੈ ਬੰਦਾ।
ਨਹੀਂ।
ਤੇਰੀ ਤਾਂ ਜੰਮਾ ਵੀ ਨਹੀਂ ਹੈਗੀ। ਮਿਰਚ ਮੈਂ ਖਾਂਦੀ ਆ ਜ਼ਿਆਦੇ, ਮੈਂ ਮਿਰਚ ਜ਼ਿਆਦੇ ਖਾਂਦੀ ਆ, ਮੇਰੀ ਤੇਜ਼ ਆ।
ਮਾਂ ਤਾਂ ਕੱਲੀ ਕੱਲੀ ਕਰਕੇ ਦੇਖੋ। ਕੱਲੀ ਕੱਲੀ ਕਰਕੇ ਦੇਖ, ਐ ਨਾ ਦੇਖ।
ਹੈ ਹੋਰ ਮਿਰਚ ਮੈਂ ਖਾਂਦੀ ਆ ਜ਼ਿਆਦੇ, ਮੈਂ ਮਿੰਟ 'ਚ ਹੱਥ ਫੇਰ ਦਿੰਦੀ ਆ। ਪਤਾ ਕਿਵੇਂ ਫੇਰ ਕਰਦੇ ਆ? ਐਂ ਐਂ ਐਂ।
ਨਾ ਕੱਲਾ ਕੱਲਾ ਦਾਣਾ ਦੇਖੋ।
ਨਹੀਂ ਨਹੀਂ, ਮੇਰੇ ਮੇਰੀ ਨਿਗਾਹ ਬਹੁਤ ਤੇਜ਼ ਆ। ਆ ਦੇਖੋ, ਕੁਛ ਨਹੀਂ ਹੈਗਾ। ਸਬਸਕ੍ਰਾਈਬਰ ਨੇ ਵੀ ਦੇਖ ਲਈ ਹੋਣੀ ਵੀ ਕੁਛ ਨਹੀਂ ਹੈਗਾ, ਸਾਫ਼ ਪਈ ਆ, ਸਾਫ਼ ਪਈ ਆ।
ਹੈ ਨਹੀਂ, ਸਾਫ਼ ਪਈ ਆ। ਉਹ ਤਾਂ ਗਲੀ ਤੇ ਹੀ ਪਤਾ ਲੱਗ ਜਾਂਦਾ। ਆ ਲੋ, ਉਹ ਆ ਗਿਆ ਉਹ।
ਅਬੂ ਆ ਗਿਆ ਵੀਰੇ ਵਾਲਾ। ਹਾਂ, ਟਾਈਮ ਹੋ ਗਿਆ ਪੌਣੇ ਛੇ ਦਾ। ਹੈ, ਹਾਏ ਹਾਏ, ਟਾਈਮ ਪੀਸ ਖੜ ਗਿਆ, ਮਤਲਬ ਆਪਣੀ ਲਾਈਫ ਖੜ ਗਈ, ਕਿਉਂਕਿ ਆਪਾਂ ਟਾਈਮ ਪੀਸ ਨਾਲ ਹੀ ਚੱਲਦੇ ਆ। ਤੇ ਹੁਣ ਮੈਂ ਲੱਗੀ ਹਾਂ ਜੀ ਸੇਮੀਆਂ ਧਰਨ, ਕਿਉਂਕਿ ਗੜਬੜਿਆਂ ਦਾ ਮੱਥਾ ਆਪਾਂ ਸਾਜਰੇ ਟੇਕ ਲਈਏ। ਲੈਚੀਆਂ ਕੁੱਟ ਰਹੀ ਹੈ ਸੇਮੀਆਂ ਚ ਪਾਉਣ ਨੂੰ, ਚਾਰ ਲੈਚੀਆਂ। ਤੇ ਕਿਉਂਕਿ ਲੈਚੀਆਂ ਨਾ ਮੈਨੂੰ ਮਨਦੀਪ ਨੇ ਦਈਆਂ ਨੇ, ਸਿਰਫ ਚਾਰ ਲੈਚੀਆਂ ਦਈਆਂ ਨੇ। ਦੇਖੋ, ਦਰਾਣੀ ਨੇ ਪਾਰਸ਼ੈਲਿਟੀ ਕੀਤੀ ਆ, ਚਾਰ, ਮੈਂ ਪੰਜ ਮੰਗੀ ਤੀਆਂ ਪਰ ਉਹਨੇ ਚਾਰ ਦਿੱਤੀਆਂ ਨੇ। ਸਾਰੀਆਂ ਪਾ
ਕੜਛੀ ਫੇਰ ਕੇ ਦੇਖ। ਬਸ ਬਸ, ਸਾਰੀਆਂ ਨਾ ਪਾਈ, ਦੇਖ ਕੇ ਹੱਥ ਨਾਲ ਪਾ ਦੇ।
ਲਓ ਜੀ, ਸੇਮੀਆਂ ਪਾਤੀਆਂ। ਹੁਣ ਇਹ ਜਦ ਤੱਕ ਦੋ ਤਿੰਨ ਉਬਾਲੀਆਂ ਦਵਾ ਦਾਂਗੇ, ਕਿਉਂਕਿ ਇਹ ਨਾ ਘਰ ਦੀਆਂ ਏ, ਜਿਹੜੀਆਂ ਬੱਟੀਆਂ ਭਾਈ ਵੱਟ ਕੇ ਗਿਆ ਤਾਂ ਉਸ ਦਿਨ, ਉਹ ਵਾਲੀਆਂ ਏ। ਸੇਮੀਆਂ ਨੂੰ ਤਾਂ ਇੱਕ ਵਾਲੀ ਦੇਣੀ ਪੈਂਦੀ ਹੈ, ਇਹਨਾਂ ਨੂੰ ਦੋ ਤਿੰਨ ਦੇਣੀਆਂ ਪੈਂਦੀਆਂ ਨੇ, ਨਹੀਂ ਕੱਚੀਆਂ ਰਹਿ ਜਾਂਦੀਆਂ ਨੇ। ਲਓ ਜੀ, ਆਪਣੀਆਂ ਸੇਮੀਆਂ ਨਾ ਬਣਨੇ ਵਾਲੀਆਂ, ਉਬਾਲੀ ਚੜ ਗਈਆਂ ਤੇ ਵਿੱਚ ਆਪਾਂ ਲੈਚੀਆਂ ਪਾਤੀਆਂ ਚਾਰ। ਤੇ ਹੁਣ ਆਏ ਹਾਏ, ਉਹ ਵੀ ਤਾਂ ਆਵਾਜ਼ ਉਹ ਕਰ ਰਿਹਾ ਹੈ।
ਬਸ ਰਿੱਝ ਗਈਆਂ, ਰਿੱਝ ਗਈਆਂ।
ਅੱਛਾ,
ਮਾੜੀ ਭਾਪ ਦੇ ਦੇ ਬਸ।
ਚਲੋ ਜੀ, ਬਸ ਹੁਣ ਥੋੜੀ ਦੇਰ ਤੱਕ ਆਪਾਂ ਮੱਥਾ ਟੇਕਣ ਜਾਂਦੇ ਆ, ਫਿਰ ਗੁਆਂਢੀਆਂ ਦੇ ਸ਼ਗਨ ਮੰਗਣ ਜਾਂਦੇ ਆ। ਤੇ ਗੜਬੜਿਆਂ ਦਾ ਲੱਗੇ ਜੀ ਮੱਥਾ ਟੇਕਣ ਹੁਣ। ਤੇ ਨਿਆਣੇ ਨੂੰ ਬੜਾ ਚੋਅ ਹੈ ਸਾਰਿਆਂ ਤੋਂ ਪੈਸੇ ਮੰਗਣ ਦਾ। ਬਈ ਆਪਣੇ ਬਈ ਆਪਦੇ ਆਪਦੇ ਪੈਸੇ ਰੱਖ ਲਓ ਖੁੱਲੇ, ਨਿਆਣਿਆਂ ਨੇ ਪੈਸੇ ਮੰਗਣੇ ਹੁਣ ਦੋ ਦੋ ਹੈ। ਪਹਿਲਾਂ ਯੂ ਵੀ ਕੱਲਾ ਦਾ ਹਨਾ। ਬੀਬੀ ਬੀਬੀ ਨੂੰ ਤਾਂ ਪੰਜਾਹ ਪੰਜਾਹ ਪਹਿਲਾਂ ਹੀ ਕਿਹਾ ਵਾ।
ਬੈਠੇ ਮਾਂ ਪੁੱਤ
ਪੰਜਾਹ।
ਥੋੜੀ ਜਿਹੀ ਇਹ ਚ ਬਣਾ ਲਾ।
ਹਾਂ।
ਬੀਬੀ ਜਦ ਸਾਰੇ ਤੇਰੇ ਕੋਲ ਆਂਦੇ ਭੱਜੇ।
ਆਪਾਂ ਤਾਂ ਆਪਾਂ ਤਾਂ ਆਪਾਂ ਤਾਂ ਤੜਕੇ ਦੇ ਖਿਲਾ ਰਹੇ ਹਾਂ ਐਂ
ਮੇਰੇ ਕੋਲ ਤਾਂ ਆਪ ਕੋਈ ਪੈਸੇ ਨਹੀਂ।
ਫਿਰ ਬੀਬੀ ਜੇ ਕੋਈ ਵੀ ਸ਼ਗਨ ਲੈਣ ਆਂਦਾ, ਤੈਨੂੰ ਬੁਲਾਉਂਦੇ ਆ।
ਮੈਨੂੰ ਫੜਾ ਦਿੰਦੇ।
ਮੈਂ ਲਾਣਾ, ਮੈਂ ਕਰਦਾ, ਮੈਂ ਘੁਮਾਉਣਾ।
ਹੁਣ ਕਰ ਦੋ ਸਟਾਰਟ, ਕਰ ਦੋ।
ਸੇਮੀਆਂ ਕਿੱਥੇ ਪਾਉਂਗੀਆਂ?
ਦੇਖੀ ਮੇਰਾ ਪੁੱਤ ਕਿਵੇਂ ਬੈਠਾ।
ਸੇਮੀਆਂ ਦੇਖ।
ਸੇਮੀਆਂ ਤਾਂ ਠੂਠੀ ਹੋਈ ਵੀ ਧਰੋ।
ਪਾਦਾ ਪਾਦਾ।
ਚਲੋ ਪਾ ਦੋ, ਪਹਿਲਾਂ ਇਹ ਚ ਪਾ ਦੇ।
ਮੈਂ ਵੀ ਪਾਣਾ ਮੈਂ ਮੈਂ।
ਸੇਮੀ ਸੇਮੀ ਪਾ ਦੇ ਤੂੰ।
ਨੇੜੇ ਕਰ ਲੈ। ਚੱਲ ਤੂੰ ਪਾ ਦੇ, ਮੈਂ ਹਰਾ ਮੂੰਹ ਇਕੱਠੇ ਪਾਵਾਂਗੇ।
ਤੁਸੀਂ ਇਕੱਠੇ ਪਾਉਂਗੇ।
ਹੂੰ।
ਸਾਰੇ ਜ਼ਿੰਮੇਵਾਰੀ ਪਹਿਲਾਂ ਮੱਥਾ ਟੇਕਣ ਦੀ ਅਸੀਂ ਲਈ ਹੋਈ ਆ।
ਚੱਲ ਹੁਣ
ਬਸ ਇੰਨਾ ਨਹੀਂ ਪਾਈ ਕਰਦੇ, ਇਹ ਦੋਨੇ ਪਾ ਲਓ ਤੁਸੀਂ।
ਹਾਏ।
ਸਾਰੇ ਤਿਉਹਾਰਾਂ ਨੂੰ ਮੈਂ ਹਰ ਨੂੰ ਇਕੱਠੇ ਮੱਥਾ ਟੇਕਾਂਗੇ।
ਦੀਵਾਲੀ ਨੂੰ।
ਬਸ ਹੁਣ ਤੂੰ ਇੰਨਾ ਤਾਂ ਸਾਨੂੰ ਤਾਂ ਦੇਖ ਲਾਂਗੇ।
ਤਿੰਨ ਤਿਉਹਾਰ ਰਹਿ ਗਏ ਬਸ ਹੁਣ ਤਾਂ।
ਪਿੱਛੇ ਹੋ ਜਾਓ।
ਪਵਾ ਲਓ। ਆਬੂ ਤਾਂ ਦੇਖ ਰਿਹਾ ਵੀ ਕੀ ਹੋ ਰਿਹਾ।
ਆਬੂ ਅੱਗ ਤੇ ਡਰਦਾ ਹਮੇਸ਼ਾ ਡਰਦਾ।
ਹਾਂ, ਪਿੱਛੇ ਹੋ ਜਾਂਦਾ ਜਦੀ ਇਹ।
ਆਬੂ ਹੱਥ ਜੋੜ ਮੱਥਾ ਟੇਕ ਦੇ, ਮੱਥਾ ਟੇਕ ਦੇ।
ਅਬੂ ਐ ਮੱਥਾ ਟੇਕ ਲਓ।
ਲੈ ਪਿੱਛੇ ਨੂੰ ਹੋ ਕੇ ਟੇਕ ਟੇਕ ਦੇ ਮੱਥਾ। ਇਹ ਐ ਤੂੰ
ਚਲ
ਟੇਕ।
ਬਸ ਫੋਟੋ ਖਿੱਚ ਦੇਖਾਂ। ਬਸ ਤੁਸੀਂ ਵੀ।
ਨਿਆਣਿਆਂ ਦਾ ਮੱਥਾ ਹੁੰਦਾ ਹੈ ਨਾ।
ਫਿਰ ਕੀ ਹੋ ਗਿਆ, ਸਿਆਣਾ ਵੀ ਟੇਕ ਸਕਦਾ, ਟੇਕੋ ਟੇਕ ਲੋ।
ਟੇਕ ਲੈ ਬੀਬੀ ਕੋਈ ਨਹੀਂ।
ਹੋਰ
ਅਸੀਂ ਤਾਂ ਨਿਆਣਿਆਂ ਨੂੰ ਟਕਾ ਦਿੰਦੇ ਨੇ।
ਪਹਿਲਾਂ ਕੋਈ ਨਹੀਂ ਟੇਕਦਾ ਹੁੰਦਾ ਤਾਂ ਮੈਂ ਕੱਲੀ ਓ ਟੇਕ ਲੈਂਦੀ ਤੀ।
ਹਾਂ, ਸਾਡੇ ਸਾਰੇ ਟੇਕਦੇ ਹੁੰਦੇ ਸ਼ੁਰੂ ਤੋਂ।
ਹਾਂ, ਟੇਕਦੇ ਹੀ ਨਹੀਂ ਤੇ ਬੀਬੀ ਨੇ ਉਹਨੇ ਫੂਕ ਮਾਰ ਕੇ ਦੀਵਾ ਬੁਝਾਤਾ।
ਉਹ ਲੈ ਫੂਕ ਮਾਰ ਕੇ।
ਆ ਲੈ, ਮੇਰੇ ਨਾਲ ਚਲਾ ਲਾ।
ਇਹਦੀ ਜੇਬ 'ਚ ਪਾਈ ਜਾਏ ਕਰੋ ਬਈ।
ਹਾਂ, ਨਾ ਇਹਦੀ ਮੰਮੀ ਨੂੰ ਦਈ ਜਾਓ ਪਿੱਛੇ।
ਹਾਂ, ਅਗਲੇ ਦਿਨ ਮੰਮੀ ਫਿਰ ਕੋਈ ਸ਼ਾਪਿੰਗ ਕਰ ਲੂ, ਕੋਰੀਅਰ ਵਾਲਾ ਆ ਜਾਊਗਾ, ਉਹਨੂੰ ਦੇ ਦੂ।
ਵੀਹ ਰੁਪਏ ਨਾਲ ਸੌ।
ਫੂਕ ਮਾਰਨੀ ਹੈ ਕਿਹੜਾ।
ਮਾਰੂਗਾ ਕਹਿੰਦਾ।
ਮਾੜਾ ਜਿਹਾ ਮਰਾ ਕੇ ਦੇਖੀ, ਮਰਾ ਕੇ ਦੇਖੀ।
ਮਰਾ ਕੇ ਦੇਖੋ।
ਉਹ ਮਰਾ।
ਲਓ ਬਈ, ਗੜਬੜੇ ਵਾਲੇ ਗੜਬੜੇ ਲੈ ਕੇ ਆ ਗਏ, ਆ ਗਏ ਹੈ।
ਅੱਛਾ।
ਦਿਨ ਚ ਪੇਂਟ ਕਰ ਲੈਣਾ ਤਾਂ।
ਉਹ ਹੁਣ ਆਇਆ ਜੀ ਮੈਂ।
ਅੱਛਾ ਅੱਛਾ,
ਫੜਿਆ ਨਾ ਦਵੇ ਮਹਾ।
ਲੈ ਇੱਧਰ ਕਿੰਨੇ ਸੋਹਣੇ ਪੇਂਟ ਕੀਤੇ ਐ ਐਤਕੀ ਤਾਂ। ਆ ਰੇ ਕਿੰਨੇ ਸੋਹਣੇ ਕੀਤੇ ਆ, ਬਹੁਤ ਸੋਹਣੇ ਕਰੇ ਆ ਐਤਕੀ।
ਸਾਰੇ ਮੈਂ ਕੀਤੇ ਨੇ। ਤੁਹਾਨੇ ਮੱਥਾ ਟੇਕਿਆ ਨਹੀਂ ਹਲੇ?
ਪਿਛਲੇ ਸਾਲ ਤਾਂ ਮਹਾ ਗਾਹ ਪਾਤਾ ਤਾਂ ਇਹਨੇ ਪੇਂਟ ਚ, ਐਤਕੀ ਬਹੁਤ ਘੈਂਟ ਕੀਤੇ ਆ।
ਮੈਂ ਮੱਥਾ ਟੇਕਿਆ ਨਹੀਂ ਹਲੇ।
ਇੱਕ ਵਾਰੀ ਨਾ ਗੁਰਮਨ ਉਹਦੇ ਨਾਲ ਚਲੇ ਗਿਆ ਰੂਪੀ ਨਾਲ ਹਨਾ।
ਹਾਂ,
ਉਹ ਉਹਦੀ ਮੰਮੀ ਕਹਿੰਦੀ ਵੀ ਦੋਵੇਂ ਅੱਧੇ ਤੇ ਕਰ ਲਿਓ, ਉਹਨੇ ਆ ਕੇ ਪਾੜਤਾ ਨਾ।
ਅੱਛਾ, ਅੱਧਾ ਅੱਧਾ ਕਰ ਲਿਆ। ਗੁਰਮਨ ਚਲੇ ਗਿਆ ਤਾਂ ਕਿਹਦੇ ਰੂਪੀ ਹਾਂ ਫਰੈਂਡ ਦੇ ਘਰੇ ਗੜਬੜਾ ਲੈ ਕੇ, ਕਹਿੰਦੇ ਦੋ ਅੱਧਾ ਅੱਧਾ ਕਰ ਲਿਆ, ਉਹਨਾਂ ਨੇ ਅੱਧਾ ਹੀ ਨੋਟ ਪਾੜਤਾ।
ਰੂਪੀ ਨਾਲ ਗਿਆ ਉਹਦੇ ਫਰੈਂਡ ਦੇ ਘਰੇ।
ਚਲੋ ਚੱਲੀਏ ਹੁਣ ਨੈਕਸਟ ਨੈਕਸਟ ਘਰ ਚੱਲੀਏ।
ਚਲੋ ਮਾਸੀ ਨੇ ਸ਼ਗਨ ਦੇਤਾ, ਹੁਣ ਦੋਹੇ ਭਾਈ ਘਰ ਜਾ ਕੇ ਵੰਡ ਲੈਣਗੇ।
ਮਾਸੀ ਨੇ ਸ਼ਗਨ ਦੇਤਾ। ਹਾਫ ਹਾਫ ਕਰ ਲਿਆ ਦੋਨੇ ਭਾਈ। ਸਾਲ ਗਾਣਾ ਗਾਇਆ ਕਰਿਓ।
ਸਿਖਾ ਦਾਂਗੇ ਅਬੂ ਨੂੰ, ਹਾਂ ਸਿਖਾ ਦਾਂਗੇ।
ਸਿਖਾ ਦਾਂਗੇ ਇਹਨੂੰ ਅਗਲੇ ਸਾਲ। ਸਾਡੇ ਜਿੰਦ ਵੀ ਜਾਊਗੀ।
ਪੈਸੇ ਲੈ ਕੇ ਬੈਠ ਗਿਆ ਦੇਖੋ।
ਜਿੰਦ ਤੂੰ ਵੀ ਜਾਏਂਗੀ ਹੁਣ ਗੜਬੜੇ ਲੈ ਕੇ ਤੁਸੀਂ?
ਹਾਂ ਦੋਨੇ, ਤੂੰ ਹਰਪ੍ਰੀਤ ਇਕੱਠੇ ਆ ਜਿਓ। ਹੋਰ ਹਾਂ ਚਲੋ ਜੀ, ਹੁਣ ਸ਼ਗਨ ਲੈ ਲਿਆ, ਉੱਠੇ ਖੜੇ ਹੋ ਜਾਓ, ਬਣਾ ਲਾ।
ਇਹਨੂੰ ਹਰਪ੍ਰੀਤ ਨਾਲ ਭੇਜੂਗੀ। ਹਾਂ ਠੀਕ ਹੈ। ਹਰਪ੍ਰੀਤ ਨਾਲ ਆ ਜਾਊਗੀ। ਤੇਲ ਤਾਂ ਪਾ ਦੋ, ਦੁਬਾਰੇ ਪਾ ਦੋ।
ਲਓ ਜੀ, ਆ ਟੱਕਣ ਦਿਓ, ਟੱਕਣ ਟੱਕਣ ਕਿੱਥੇ ਇਹਦਾ?
ਪਾ ਦੋ ਹੁਣ।
ਆ ਰਿਹਾ।
ਦੁਬਾਰੇ ਪਾ ਦੋ।
ਸਾਰਾ ਤੇਲ ਬਾਹਰ ਵੀ ਨਾ ਆ ਜੇ।
ਦੀਵਾ ਭਰਿਆ ਪਿਆ ਹੋਣਾ ਤਿੰਨ ਚਾਰ ਘਰਾਂ
ਹਾਂ
ਕੱਪੜੇ ਖਰਾਬ ਹੋ
ਦਾ।
ਨਾ ਰਹਿਣ ਦੋ, ਹਾਂ ਬਸ, ਹਾਂ ਹੋਰ।
ਜਾਣ। ਨਾ ਨਾ ਕੋਈ ਨਾ।
ਹਾਏ, ਕੋਈ ਨਾ ਲੈ ਕੇ ਬਾਏ।
ਹਾਂ।
ਪੈਸੇ ਆਏ ਪੈਸੇ।
ਬਾਏ।
ਤੇਲ ਤਾਂ ਪਾਵਾਂ ਫਿਰ।
ਤੇਲ ਪਾ ਦੋ। ਹਾਂ, ਤੇਲ ਤਾਂ ਪਾਓ।
ਹਾਂ ਬਈ, ਤੇਲ ਤਾਂ ਪਾਓ।
ਸਾਡੇ ਦੀਵੇ ਬੁਝਣ ਵਾਲੇ ਨੇ।
ਹਾਂ,
ਮੇਰਾ ਰਹਿ ਗਿਆ ਜੀ।
ਹਰਪ੍ਰੀਤ ਰਹਿ ਗਿਆ।
ਤੂੰ ਵੀ ਤੇਲ ਪਵਾ।
ਚਲੋ ਜੀ, ਸਾਰਿਆਂ ਨੇ ਰੋਟੀ ਖਾ ਲਈ ਤੇ ਰੋਟੀ ਖਾਣ ਤੋਂ ਬਾਅਦ ਭਾਂਡਿਆਂ ਦਾ ਨਾ ਸਾਰਾ ਸਿੰਕ ਭਰ ਗਿਆ ਸੀਗਾ ਤੇ ਹੁਣ ਮੈਂ ਲੱਗੀ ਹਾਂ ਜੀ ਮਾਂਜਣ। ਮਾਂਜ ਕੇ ਬਸ ਆਪਾਂ ਕੰਮ ਨਿਬੇੜ ਕੇ ਹੁਣ ਪੈ ਜਾਣਾ ਏ, ਕਿਉਂਕਿ ਥੱਕੇ ਹੋਏ ਆ, ਥੱਕੇ ਵੀ ਸਾਰੀ ਦਿਹਾੜੀ ਲੱਗੇ ਹੋਏ ਤੇ ਅੱਜ ਕੰਮ। ਤੇ ਬਸ ਝਾੜ ਚੜਾਈਆਂ ਦਾ ਕੰਮ ਵੀ ਸਾਡਾ ਚੱਲ ਰਿਹਾ, ਕੱਲ੍ਹ ਨੂੰ ਫੇਰ ਅਸੀਂ ਝਾੜਾਂਗੇ। ਤੇ ਜਿਹੜੇ ਨਿਆਣੇ ਬੱਚੇ ਆ ਗਏ, ਬਸ ਉਹਨਾਂ ਨੂੰ ਵੀ ਦੇਤਾ ਸਾਰਿਆਂ ਨੂੰ ਸ਼ਗਨ ਤੇ ਬਾਕੀ ਕੰਮ ਗਿਆ ਸਾਡਾ ਨਿਬੜ, ਮੱਥਾ ਵਗੈਰਾ ਟੇਕ ਕੇ ਆਪਣਾ ਖਾਣਾ ਪੀਣਾ ਸਾਰਾ ਹੋ ਗਿਆ। ਤੇ ਚੈਨਲ ਨੂੰ ਬਸ ਵੀਡੀਓ ਇੱਥੇ ਤੱਕ ਸੀਗੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਸਾਰੀਆਂ ਵੀਡੀਓਜ਼ ਜ਼ਰੂਰ ਦੇਖਿਆ ਕਰੋ ਪਲੀਜ਼। ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਧੀਆ ਜਿਹੇ ਵਲੌਗ 'ਚ। Bye bye.